ਇਸ ਟਾਈਮ ਗੁਰੂ ਦੀਆਂ ਸੰਗਤਾਂ ਭਾਰੀ ਇਕੱਠ ਦੇ ਵਿੱਚ। ਇਸ ਟਾਈਮ ਜੋ ਹੜ੍ਹ ਆਏ ਹੈਗੇ, ਪਾਣੀ ਜ਼ਿਆਦਾ ਆ ਚੁੱਕਾ ਵਾ, ਅਜਨਾਲੇ ਖਲੋਤੀਆਂ ਵਾ ਸੰਗਤਾਂ, ਤਾਂ ਕਿ ਜ਼ਿਆਦਾ ਪਾਣੀ ਆਉਣ ਕਾਰਨ ਸੰਗਤਾਂ ਤੱਕ ਜਿੱਥੋਂ ਤੱਕ ਰਾਸ਼ਨ ਨਹੀਂ ਪਹੁੰਚਾਇਆ ਜਾ ਰਿਹਾ, ਉੱਥੇ ਹਰ ਇੱਕ ਨਗਰਾਂ ਦੇ ਵਿੱਚੋਂ ਹਰ ਇੱਕ ਸੰਸਥਾਵਾਂ ਆਪੋ ਆਪਣੇ ਸਾਧਨਾਂ ਰਾਹ, ਕਾਰ ਸੇਵਾ ਵਾਲੇ ਬਾਬੇ ਭੂਰੀ ਵਾਲੇ ਮਹਾਂਪੁਰਸ਼ ਆਪਣੀਆਂ ਗੱਡੀਆਂ ਦੇ ਰਾਹ ਪ੍ਰਸਾਦਾ ਅਤੇ ਨਾਲ ਸੁੱਕਾ ਰਾਸ਼ਨ ਲੈ ਕੇ ਆਏ ਆ। ਜਿੱਥੇ ਜਿੱਥੇ ਨਗਰਾਂ ਦੇ ਵਿੱਚ ਸੰਗਤਾਂ ਦੱਸ ਰਹੀਆਂ ਵਾ, ਬੇੜਿਆਂ ਰਾਹ, ਸਿੱਪਾਂ ਰਾਹ, ਜਿੱਦਾਂ ਵੀ ਪਾਣੀ ਦੇ ਵਿੱਚ ਉਹਨਾਂ ਸੰਗਤਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ। ਇਹ ਟਾਈਮ ਬਾਬੇ ਭੂਰੀ ਵਾਲੇ ਮਹਾਂਪੁਰਸ਼ਾਂ ਦੇ ਸੇਵਾਦਾਰ ਨਗਰਾਂ ਦੇ ਵਿੱਚੋਂ ਬਾਬਾ ਜੀ ਰਾਜੀਵਾਲ ਤੋਂ ਆਂਗੇ, ਬਾਬਾ ਦੇਵ ਸਿੰਘ ਜੀ ਸ਼ੇਰੋਂ ਤੋਂ ਆ, ਦਾਸ ਪਿੰਡ ਮੁਗਲ ਚੱਕ ਤੋਂ, ਡੇਰਾ ਸੰਤਪੁਰੀ ਦੇ ਗੁਰੂ ਜੀ ਬਾਬੇ ਭੂਰੀ ਵਾਲੇ ਤਰਨ ਤਾਰਨ ਤੋਂ ਬਾਬਾ ਜੀ ਹੋਣਾ ਨੇ ਅਤੇ ਇਹਨਾਂ ਦੇ ਬੱਚਿਆਂ ਨੇ ਪ੍ਰੇਰਨਾ ਕੀਤੀ ਨਾਲ ਵੀ ਆਪਾਂ ਕੁਝ ਯੋਗਦਾਨ ਪਾਇਆ ਜਾਵੇ, ਤਾਂ ਕਿ ਸੁੱਕੇ ਰਾਸ਼ਨ ਦੀ ਵੀ ਨਾਲ ਨਾਲ ਪ੍ਰਸਾਦੇ ਪਾਣੀ ਦੀ ਵੀ ਇਹਨਾਂ ਨੂੰ ਹੈਲਪ ਕੀਤੀ ਗਈ ਹੈਗੀ ਔਰ ਮਹਾਂਪੁਰਸ਼ਾਂ ਵੱਲੋਂ ਕੀਤੀ ਗਈ ਆ। ਇਹ ਟਾਈਮ ਬਾਬਾ ਜੀ ਨੂੰ ਮਹਾਂਪੁਰਸ਼ਾਂ ਵੱਲੋਂ ਜੋ ਸਿੱਪ ਤਿਆਰ ਕੀਤੇ ਗਏ ਆ, ਉਹਦੇ ਵਿੱਚ ਰਾਸ਼ਨ ਖੜ ਕੇ ਜਿੱਥੇ ਬਾਈਕਾਂ ਤੇ ਨਹੀਂ ਕੋਈ ਪਹੁੰਚ ਰਿਹਾ, ਉੱਥੇ ਰਾਸ਼ਨ ਪਹੁੰਚਾਇਆ ਜਾ ਰਿਹਾ ਵਾ। ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼, ਮੌਜੂਦਾ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਭੂਰੀ ਵਾਲੇ ਮਹਾਂਪੁਰਸ਼, ਉਹਨਾਂ ਦੀਆਂ ਸਿੱਖ ਸੰਗਤਾਂ, ਉਹਨਾਂ ਦੇ ਸੇਵਾਦਾਰ, ਉਹਨਾਂ ਦੇ ਜਥੇਦਾਰ ਇੱਥੇ ਆ ਚੁੱਕੇ ਹੈਗੇ। ਹੋਰ ਵੀ ਸੰਗਤਾਂ ਦਾ ਇਹ ਬੰਨੇ ਇਕੱਠ ਵਿਖਾਇਆ ਜਾਊਗਾ। ਬਾਬਾ ਜੀ, ਇਹ ਬੰਨੇ ਨੂੰ ਵੀਡੀਓ ਕਰਕੇ ਵਿਖਾਈ ਜਾਵੇ ਤਾਂ ਕਿ ਕਿੰਨਾ ਕੁ ਇਕੱਠ ਆ ਸੰਗਤਾਂ ਦਾ, ਕਿੰਨਾ ਕੁ ਲੰਗਰਾਂ ਦਾ ਪ੍ਰਬੰਧ ਔਰ ਕਿੰਨਾ ਕੁ ਪਾਣੀ ਆ ਚੁੱਕਾ ਵਾ। ਇਹ ਟਾਈਮ ਅਜਨਾਲੇ ਤੇ ਜੋ ਅੱਗੇ ਪਿੰਡ ਅੱਗੇ ਪਿੰਡਾਂ ਦਾ ਨਾਂ ਲਿਆ ਜਾ ਰਿਹਾ ਵਾ, ਉਹਨਾਂ ਪਿੰਡ ਵਿੱਚ ਆ ਬਾਬਿਆਂ ਦੀਆਂ ਗੱਡੀਆਂ, ਬਾਬੇ ਭੂਰੀ ਵਾਲੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਅਤੇ ਆਰ ਨਾਲ ਸੰਗਤਾਂ ਲੈ ਕੇ ਜਾ ਰਹੀਆਂ ਵਾ। ਇਸੇ ਤਰ੍ਹਾਂ ਹੀ ਮਹਾਂਪੁਰਸ਼ ਇਹਨਾਂ ਸੇਵਾਦਾਰਾਂ ਤੋਂ, ਇਹਨਾਂ ਦਾਨੀ ਪੁਰਸ਼ਾਂ ਤੋਂ, ਇਹਨਾਂ ਦੇ ਬੱਚਿਆਂ ਤੋਂ ਸੇਵਾਵਾਂ ਲੈਂਦੇ ਰਹਿਣ, ਚੜ੍ਹਦੀਆਂ ਕਲਾ ਕਰਨ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ। ਜੋ ਇਹ ਟਾਈਮ ਪਾਣੀ ਦੇ ਵਿੱਚ ਫਸੇ ਹੋਏ ਜੀਵ ਆ, ਉਹਨਾਂ ਦੀਆਂ ਸਹਾਇਤਾ ਕਰਕੇ ਉਹਨਾਂ ਨੂੰ ਰਾਸ਼ਨ ਪਹੁੰਚਾਇਆ ਜਾਵੇ। ਬਾਕੀ ਸੰਗਤਾਂ ਨੂੰ ਸੰਦੇਸ਼ਾ ਮਿਲਿਆ ਵਾ ਕਿ ਕੁਝ ਸਮਾਂ ਪਾ ਕੇ ਉਹਨਾਂ ਨੂੰ ਜੋ ਉਹਨਾਂ ਦੀ ਸਹਾਇਤਾ ਕਰਨੀ ਆ, ਪਾਣੀ ਘਟਣ ਤੋਂ ਬਾਅਦ ਉਹਨਾਂ ਨੂੰ ਪੁੱਛ ਕੇ ਸਰਵਾ ਕੀਤਾ ਜਾਊਗਾ, ਫਿਰ ਰਾਸ਼ਨ ਪਹੁੰਚਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।